ਹਾਂਜੀ ਭਾਈ, ਕੀ ਨਾਂ ਜੀ?
ਜਸਪਿੰਦਰ।
ਕਿਹੜਾ ਪਿੰਡ ਹੈ ਜੀ?
ਅਲੀਵਾਲ।
ਹਾਂਜੀ, ਕੀ ਇਹ ਮਸਲਾ ਕੀ ਹੈ ਜੀ ਇਹ?
ਮਸਲਾ ਇਹ ਜੋ ਭਾਜੀ, ਮੇਰਾ ਹਸਪਤਾਲ ਉੱਥੇ ਕੇਸ ਹੋਏ ਦੋ ਲੜਕੇ ਆ।
ਕਿਹੜੇ ਹਸਪੀਟਲ ਹੋਏ ਕੇਸ?
ਡੱਲੇ।
ਹਾਂਜੀ?
ਡੱਲੇ।
ਕੀ ਨਾਂ ਹੈ
ਹਸਪਤਾਲ ਦਾ?
ਦੂਜਾ ਸੋਨੂ ਮੁੰਡੇ ਦਾ ਨਾਂ।
ਡਾਕਟਰ ਦਾ?
ਹਾਂਜੀ।
ਤੇ ਹਸਪਤਾਲ ਦਾ ਕੀ ਨਾਮ ਸੀ?
ਹਾਂਜੀ?
ਹਸਪਤਾਲ ਦਾ ਨਾਮ ਕੀ ਸੀ?
ਹਸਪਤਾਲ ਦਾ ਡੱਲੇ ਭਾਜੀ।
ਡੱਲੇ ਪਿੰਡ 'ਚ?
ਹਾਂਜੀ।
ਤੇ ਡਾਕਟਰ ਦਾ ਕੀ ਨਾਮ ਸੀ ਹਸਪਤਾਲ ਦੇ?
ਸੋਨੂ।
ਕੀ ਮਸਲਾ ਕੀ ਬਣਿਆ ਹੋਇਆ ਸਾਰੀ ਗੱਲ?
ਜਨਮ ਤਰੀਕਾਂ ਨਹੀਂ ਦੇਣ ਦੇ ਭਾਜੀ।
ਹਾਂਜੀ?
ਜਨਮ ਬੱਚਿਆਂ ਦੀਆਂ।
ਸਰਟੀਫਿਕੇਟ ਨਹੀਂ ਦੇ ਰਹੇ ਬੱਚਿਆਂ ਦੇ?
ਹਾਂਜੀ, ਹਾਂਜੀ।
ਕਿੰਨੇ ਬੱਚੇ ਸੀ?
ਦੋ।
ਦੋਵਾਂ ਦੇ ਨਹੀਂ ਦੇ ਰਿਹਾ?
ਦੋਵਾਂ ਦੇ ਨਹੀਂ ਦਿੱਤੇ।
ਨਹੀਂ, ਦੋਵਾਂ ਦੇ ਨਹੀਂ ਦਿੱਤੇ?
ਇੱਕ ਤਾਂ ਦੇ ਦਿੱਤਾ, ਇੱਕ ਦਾ ਰਹਿਣ ਦੇ ਜੋ।
ਇੱਕ ਦਾ ਦੇ ਦਿੱਤਾ ਤੇ ਇੱਕ ਦਾ ਨਹੀਂ ਦੇ ਰਹੇ।
ਹਾਂਜੀ।
ਕਾਰਨ ਕੀ ਹੈ? ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਨੂੰ ਸਰਟੀਫਿਕੇਟ ਕੀ ਕਹਿੰਦੇ ਨੇ?
ਹਾਂਜੀ, ਕੀਤੀ ਸੀ। ਤੇ ਉਹ ਹੋਰ ਹੀ ਪੈਸੇ ਮੰਗਣ ਦੇ ਜੋ, ਮੈਂ ਗਹਿਣੇ ਪਾ ਕੇ ਮੋਟਰਸਾਈਕਲ ਉਹਨਾਂ 25,000 ਰੁਪਇਆ ਦਿੱਤਾ ਜੋ।
25,000 ਦੇ ਚੁੱਕੇ ਜੀ?
ਹਾਂਜੀ, ਦੇ ਚੁੱਕੇ।
ਸਰਟੀਫਿਕੇਟ ਦੇ, ਇੱਕ ਸਰਟੀਫਿਕੇਟ ਦੇ ਤੇ ਕਿਉਂ ਫਿਰ ਪੈਸੇ ਦੇਣ ਦੇ ਬਾਵਜੂਦ ਵੀ ਕਿਉਂ ਨਹੀਂ ਦੇ ਰਹੇ?
ਹਾਂਜੀ। ਉਹ ਅੱਗੋਂ ਵੇਰਦਾ ਆਂਹਦਾ ਮੈਂ ਨਹੀਂ ਦੇਣੇ।
ਕਿਉਂ?
ਆਂਹਦਾ ਜਿੱਥੇ ਜ਼ੋਰ ਲੱਗਦਾ ਲਾ ਲਓ। ਤੇ
ਤੁਹਾਡੇ ਨਾਲ ਫੋਨ ਤੇ ਗੱਲਬਾਤ ਹੋਈ ਕਿ ਜਾਂ ਤੁਸੀਂ ਉੱਥੇ ਜਾ ਕੇ ਗੱਲ ਕੀਤੀ ਉਹਦੇ ਨਾਲ?
ਅਸੀਂ ਉੱਥੇ ਕੀਤੀ ਗੱਲ, ਨਾਲ ਉਹਦਾ ਡੈਡੀ ਵੀ ਗਿਆ ਸੀ ਜਦੋਂ ਪੈਸੇ ਦੇਣ ਗਿਆ ਸੀ ਮੈਂ।
ਕਿਹਦਾ ਡੈਡੀ?
ਉਹਦਾ, ਸੋਨੂ ਦਾ, ਡਾਇਰੈਕਟਰ ਦਾ, ਹਾਂਜੀ। ਹਾਂ। ਤੇ ਉਹਦੇ ਡੈਡੀ ਨੇ ਵੀ ਹੱਥ ਪੱਲਾ ਜੋੜਿਆ ਉਹਦੇ ਅੱਗੇ, ਤਾਂ ਉਹ ਅੱਗੋਂ ਵੇਰ ਪਿਆ ਸੀ ਆਪਣੇ ਡੈਡੀ ਅੱਗੇ।
ਅੱਛਾ, ਡੈਡੀ ਨੂੰ ਵੀ ਕਹਿੰਦਾ ਵੀ ਮੈਂ ਨਹੀਂ ਦੇਣਾ?
ਹਾਂਜੀ, ਤੇ ਮੈਂ ਨਾਲ ਚਲੋ ਵਾਲਮੀਕੀ ਸਮਾਜ ਦੇ ਨਾਲ ਜੁੜਿਆ ਵੀਰ ਇੱਕ, ਤੇ ਉਹਦਾ ਫੋਨ ਕਰਾਇਆ ਮੈਂ ਗੁਜਰਪੁਰਿਓਂ, ਤੇ ਉਹਦੇ ਅੱਗੇ ਵੀ ਤੂੰ ਦੁੱਕੀ ਦਾ ਪ੍ਰਧਾਨ ਆ, ਉਹ ਅਜੇ ਆ, ਉਹਨੂੰ ਗਲਤ ਬੋਲਿਆ ਜੀ।
ਉਹਨੂੰ ਵੀ ਗਲਤ ਬੋਲਿਆ।
ਹਾਂਜੀ, ਤੇ ਆਂਹਦਾ ਜਿੱਥੇ ਜ਼ੋਰ ਲੱਗਦਾ ਲਾ ਲਓ ਤੁਸੀਂ।
ਇਸ ਸਬੰਧ ਦੇ ਵਿੱਚ ਕੋਈ ਲਿਖਤੀ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਦਿੱਤੀ ਹੈ ਜੀ।
ਕਿੱਥੇ ਦਿੱਤੀ ਹੈ ਜੀ?
ਥਾਣੇ।
ਕੀ ਕਾਰਵਾਈ ਕੀਤੀ ਹੈ ਜਨਾਬ?
ਕਾਰਵਾਈ ਕੱਖ ਨਹੀਂ ਕੀਤੀ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਹਾਂ, ਸਾਡੀ ਜਨਮ ਤਰੀਕਾਂ ਜਿਹੜੀਆਂ ਬੱਚੇ ਦੇ ਸਰਟੀਫਿਕੇਟ ਜਿਹੜੇ ਦਿੱਤੇ ਜਾਣ। ਉਹ ਜਮਾ ਕਹਿੰਦੇ ਨੇ ਤੇ ਮੈਂ ਹੀ ਜਾਂਦੇ ਰਹੇ ਆ ਤੇ ਦੇ ਨਹੀਂ ਡਿਆ ਹਾਲੇ। ਤੇ ਆਂਹਦਾ ਤੇਰੇ ਨਿਆਣਿਆਂ ਦਾ ਭਵਿੱਖ ਖਰਾਬ ਕਰਨਾ ਜੋ, ਨਾਲੇ ਇੰਨੀ ਗੱਲ ਵੀ ਜੀ ਉਹਨੇ ਕਹੀ ਜੀ।
ਬੱਚਿਆਂ ਨੂੰ ਦਾਖਲਾ ਦੂਖਲਾ ਮਿਲਿਆ ਸਕੂਲ 'ਚ ਕਿ ਨਹੀਂ?
ਨਹੀਂ ਭਾਜੀ।
ਨਹੀਂ ਮਿਲ ਰਿਹਾ?
ਨਹੀਂ।
ਕਿਉਂ ਨਹੀਂ ਮਿਲਣ ਡਿਆ ਜੀ? ਸਰਟੀਫਿਕੇਟ ਦੇ ਕਰਕੇ?
ਹਾਂਜੀ, ਇਹਦੇ ਕਰਕੇ ਸਰਟੀਫਿਕੇਟ ਦੇ ਦੇ ਤੇ ਫਿਰ ਕਹਿੰਦੇ ਸੀ ਦਾਖਲ ਉੱਥੇ
ਡਾਕਟਰ ਦਾ ਇਹ ਕਹਿਣਾ ਹੈ ਵੀ ਮੈਂ ਤੁਹਾਡੇ ਬੱਚਿਆਂ ਦਾ ਜਿਹੜਾ
ਭਵਿੱਖ ਖਰਾਬ ਕਰਨਾ। ਸੋਨੂ ਜੀ। ਇੱਕ ਦਾ ਨਾਂ ਸੁਖਪ੍ਰੀਤ ਜੋ, ਇੱਕ ਦਾ ਨਾਂ ਇਸ਼ੂ।
ਸਰਟੀਫਿਕੇਟ ਕਿਹਦਾ ਮਿਲ ਗਿਆ ਵਾ?
ਸੁਖਪ੍ਰੀਤ ਜਿਹੜਾ ਉਹਦਾ ਮਿਲ ਗਿਆ ਜੀ।
ਤੇ ਦੂਜੇ ਬੱਚੇ ਜਿਹਦਾ ਨਹੀਂ ਮਿਲਿਆ, ਉਹਦਾ ਨਾਮ ਕੀ ਦੱਸਿਆ?
ਇਸ਼ੂ।
ਇਸ਼ੂ ਦਾ ਨਹੀਂ ਮਿਲਿਆ?
ਹਾਂਜੀ।
ਠੀਕ। ਹਾਂਜੀ ਬਾਬਾ ਜੀ, ਕੀ ਮਸਲਾ ਜੀ? ਇੱਕ ਵਿਅਕਤੀ ਸਾਹਮਣੇ ਆਇਆ ਕਿ ਜਨਮ ਸਰਟੀਫਿਕੇਟ ਬੱਚਿਆਂ ਦੇ ਹਸਪਤਾਲ 'ਚ ਕਿਸੇ ਅੜੇ ਉਹ ਨਹੀਂ ਦੇ ਰਹੇ, ਉਹ ਮਨਾਹੀ ਕਰ ਰਹੇ ਨੇ। ਕੀ ਮਸਲਾ ਕੀ ਸਾਰਾ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਇਹ ਸਾਡੇ ਕੋਲ ਵੀਰ ਆ, ਸਾਡੀ ਸੰਸਥਾ 'ਚ ਵੀ ਕੰਮ ਕਰਦਾ ਵਾ। ਇਹ ਵੀਰ ਆ ਪਿੰਡ ਅਲੀਵਾਲ ਤੋਂ।
ਤੇ ਇੱਥੇ ਹਸਪਤਾਲ ਆ, ਡੱਲੇ ਰਾਜਪੂਤਾ ਹਸਪਤਾਲ ਆ ਕੋਈ ਪ੍ਰਾਈਵੇਟ, ਉੱਥੇ ਕੋਈ ਸੋਨੂ ਡਾਕਟਰ ਆ ਜਿਹੜਾ ਇਸ ਦੇ ਬੇਟਿਆਂ ਦੇ ਸਰਟੀਫਿਕੇਟ ਨਹੀਂ ਦੇ ਰਿਹਾ। ਬੇਟੀਆਂ ਵਾ, ਦੋ ਬੇਟੀਆਂ ਇਹਦੀਆਂ ਉਸ ਹਸਪੀਟਲ 'ਚ ਹੋਈਆਂ ਵਾ, ਇੱਕ ਦਾ ਇਹਨੇ ਸਰਟੀਫਿਕੇਟ ਦੇ ਦਿੱਤਾ ਵਾ ਡਾਕਟਰ ਨੇ ਤੇ ਇੱਕ ਇਹਦੀ ਬੇਟੀ ਦਾ ਸਰਟੀਫਿਕੇਟ ਨਹੀਂ ਦੇ ਰਿਹਾ। ਇਸ ਵਕਤ ਇਹਦੀ ਬੇਟੀ 9 ਸਾਲ ਦੀ ਹੋ ਗਈ ਆ। ਇਹ ਕਿਤੇ ਵੀ ਸਕੂਲ ਉਹਨੂੰ ਬੱਚੀ ਨੂੰ ਪਾਉਂਦਾ ਵਾ ਤੇ ਇਹਨੂੰ ਮੋੜ ਦਿੱਤਾ ਜਾਂਦਾ ਵਾ, ਕਿਉਂਕਿ ਜਨਮ ਸਰਟੀਫਿਕੇਟ ਤੋਂ ਬਿਨਾਂ ਸਕੂਲ ਬੱਚਾ ਰੱਖਦੇ ਨਹੀਂ ਆ। ਇਸ ਕਰਕੇ ਬਈ ਵੀਰ ਸਾਡੇ ਕੋਲ ਰੋਂਦਾ ਆਇਆ ਵਾ ਕਿ ਮੇਰੇ ਬੱਚੇ ਦਾ ਭਵਿੱਖ ਖਰਾਬ ਕਰਦਾ ਵਾ। ਇਸ ਵੀਰ ਨੇ ਡਾਕਟਰ ਦੇ ਨਾਲ ਮਿਲਣਾ ਚਾਹਿਆ ਦੋ ਤਿੰਨ ਵਾਰੀ ਤੇ ਉਹਨੇ ਇਹਨੂੰ ਬਹੁਤ ਹੀ ਮਾੜਾ ਚੰਗਾ ਬੋਲਿਆ। ਤੇ ਸਾਡੀ ਸੰਸਥਾ ਦੇ ਵਿੱਚ ਸਾਡਾ ਇੱਕ ਵੀਰ ਕੰਮ ਕਰਦਾ ਵਾ, ਉਹਨੂੰ ਉਹਦੇ ਕੋਲ ਗਿਆ, ਉਹਨੂੰ ਵੀ ਫੋਨ ਕਰਾਇਆ, ਉਹਨੂੰ ਵੀ ਉਹ ਮਾੜਾ ਚੰਗਾ ਬੋਲਿਆ ਵਾ ਤੇ ਇਸ ਬੱਚੇ ਦਾ, ਇਹਦੇ ਗਾਂਹ ਜਿਹੜੀ ਬੱਚੀ ਆ, ਉਹਦਾ ਭਵਿੱਖ ਖਰਾਬ ਕਰਨਾ ਚਾਹੁੰਦਾ। ਇਹਨੂੰ ਕਹਿੰਦਾ ਤੇਰੇ ਬੱਚਿਆਂ ਨੂੰ ਇਦਾਂ ਹੀ ਰੱਖਣਾ ਵਾ, ਪੜ੍ਹਾਈ ਨਹੀਂ ਕਰਨ ਦੇਣੀ। ਜਦ ਕਿ ਉਹ ਜਿਹੜਾ ਹਸਪਤਾਲ ਆ, ਅੱਗੇ ਵੀ ਬਹੁਤ ਹੀ ਉਹਦੇ ਸਾਡੇ ਕੋਲ ਉਲਾਂਭੇ ਆਏ ਆ। ਅਸੀਂ ਕਹਿੰਦੇ ਆ ਚੱਲ ਛੱਡੋ ਇਹਨਾਂ ਗੱਲਾਂ ਨੂੰ, ਪਰ ਇਹ ਹੁਣ ਜਿਹੜੀ ਬੱਚੀ ਦੀ ਆਵਾਜ਼ ਵਾ, ਧੀਆਂ ਦੀ ਖਾਤਰ ਵਾ, ਉਹ ਅਸੀਂ ਇਸ ਬੰਦੇ ਦਾ ਸੰਘਰਸ਼ ਕਰਾਂਗੇ, ਇਹਦੇ ਲਈ ਧਰਨੇ ਲਾਵਾਂਗੇ। ਇਹ ਹਸਪਤਾਲ ਦੇ ਅੱਗੇ ਵੀ ਸਾਨੂੰ ਬਹੁਤ ਉਲਾਂਭੇ ਆਏ ਆ। ਡੱਲੇ ਰਾਜਪੂਤਾ ਹਸਪਤਾਲ ਆ ਪ੍ਰਾਈਵੇਟ। ਅਸੀਂ ਪ੍ਰਸ਼ਾਸਨ ਨੂੰ ਇਹ ਵੀ ਮੰਗ ਕਰਾਂਗੇ ਕਿ ਇਹਦਾ ਜਿਹੜਾ ਡਾਕਟਰੀ ਦਾ ਸਰਟੀਫਿਕੇਟ ਚੈੱਕ ਕੀਤਾ ਜਾਵੇ, ਕਿੱਥੋਂ ਲਿਆ ਵਾ, ਕਿੱਥੋਂ ਬਣਾਇਆ, ਕਿਹੜੇ ਐਸਐਮਓ ਨੇ ਇਹਨੂੰ ਮਨਜ਼ੂਰੀ ਦਿੱਤੀ ਆ। ਇਹ ਵੈਸੇ ਤਾਂ ਸਾਨੂੰ ਇਹ ਪਤਾ ਲੱਗਾ ਕਿ ਇਹ ਇੱਧਰਲੇ ਬੰਨੇ ਬਹੁਤ ਲੁੱਟ ਖਸੁੱਟ ਕਰ ਰਿਹਾ ਵਾ। ਇਹ ਵੀਰ ਨੇ ਮੋਟਰਸਾਈਕਲ ਵੇਚ ਕੇ ਆਪਣਾ ਮੰਡੀਆਂ 'ਚ ਕੰਮ ਕਰਦਾ ਵਾ। ਅੱਜ ਵੀ ਤੁਹਾਡੇ ਸਾਹਮਣੇ ਮੰਡੀ 'ਚੋਂ ਬੁਲਾਇਆ ਗਿਆ ਵਾ ਇਹਦੀ ਖਬਰ ਲੈਣ ਲਈ। ਮੰਡੀ 'ਚ ਕੰਮ ਕਰਦਾ ਵਾ, ਮਜ਼ਦੂਰੀ ਦਾ ਕੰਮ ਕਰਦਾ ਵਾ, ਮੋਟਰਸਾਈਕਲ ਵੇਚਿਆ ਵਾ। ਇਸ ਭਰਾ ਨੇ ਇੱਕ ਬੱਚੀ ਦਾ ਸਰਟੀਫਿਕੇਟ ਲੈਣ ਲਈ 25,000 ਰੁਪਈਆ ਨੂੰ ਦਿੱਤਾ ਵਾ।
ਕੀ ਕਾਰਨ ਹੈ ਜਿਹੜਾ ਵੀ ਉਹ ਸਰਟੀਫਿਕੇਟ ਜੇ ਵੀ ਨਾ ਦੇਣ ਦਾ ਕਾਰਨ ਹੈ, ਜਾਂ ਡਿਲੀਵਰੀ ਦੇ ਪੈਸੇ ਜਾਂ ਰਹਿੰਦੇ ਆ ਜਾਂ ਕੁਝ ਬਕਾਇਆ ਉਹਨਾਂ ਦਾ ਰਹਿੰਦਾ ਹੋਵੇ ਤਾਂ?
ਨਹੀਂ ਜੀ, ਡਿਲੀਵਰੀ ਦੇ ਪੈਸੇ ਕੋਈ ਨਹੀਂ ਰਹਿੰਦੇ, ਸਿਰਫ ਇਹਨੂੰ ਇੱਕ ਗੁੰਮਰਾਹ ਕੀਤਾ ਜਾ ਰਿਹਾ। ਇਹ ਵੀਰ ਥੋੜ੍ਹੇ ਪੜ੍ਹੇ ਲਿਖੇ ਘੱਟ ਆ ਤੇ ਉਹ ਥੋੜ੍ਹਾ ਪੜ੍ਹਿਆ ਵਾ, ਉਹਨੂੰ ਇਹੋ ਹੀ ਆ ਵੀ ਮੈਂ ਜਿੱਦਾਂ ਕਹਿਣਾ ਵਾ ਇਹ ਕਰ ਦਿੰਦੇ, ਜਿੰਨੇ ਪੈਸੇ ਮੰਗਦਾ ਇਹ ਦੇ ਦਿੰਦੇ ਆ। ਇਸ ਵੀਰ ਨੇ ਅਣਜਾਣਪੁਣੇ 'ਚ ਆਪਣਾ ਮੋਟਰਸਾਈਕਲ ਵੇਚ ਦਿੱਤਾ ਤੇ ਕੁਝ ਇਹਨੇ ਮੰਡੀ 'ਚੋਂ ਪੈਸੇ ਚੁੱਕ ਚੱਕ ਕੇ 25,000 ਰੁਪਈਆ ਨੂੰ ਦੇ ਦਿੱਤਾ ਵਾ, ਤਾਂ ਵੀ ਇਸ ਨੂੰ ਇਸ ਬੇਟੀ ਦਾ ਸਰਟੀਫਿਕੇਟ ਨਹੀਂ ਦਿੱਤਾ ਜਾ ਰਿਹਾ, ਜਿਸ ਦੀ ਦਰਖਾਸਤ ਵੀ ਵੀਰ ਨੇ ਅਜਨਾਲਾ ਥਾਣੇ ਦਿੱਤੀ ਆ, ਪਰ ਅਜਨਾਲੇ ਥਾਣੇ ਅਜੇ ਇਹਦੀ ਕੋਈ ਸੁਣਵਾਈ ਨਹੀਂ ਹੋਈ। ਇਸ ਲਈ ਸਾਨੂੰ ਇਹਦੇ ਲਈ ਧਰਨੇ ਲਾਉਣੇ ਪੈਣ ਜਾਂ ਕੁਝ ਕਰਨਾ ਪਵੇ, ਅਸੀਂ ਇਹੋ ਜਿਹੇ ਗੁੰਡਾਗਰਦੀ ਵਾਲਾ ਹਸਪਤਾਲ ਜਿਹੜਾ ਬੰਦ ਕਰਾਵਾਂਗੇ।
ਅਗਰ ਜੇ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੈ ਜੀ?
ਅਗਲਾ ਸਟੈਪ ਵੇਖੋ ਜੀ, ਸੰਘਰਸ਼ ਕਰਾਂਗੇ, ਧਰਨੇ ਲਾਵਾਂਗੇ, ਉਸ ਹਸਪਤਾਲ ਨੂੰ ਬੰਦ ਕਰਾਵਾਂਗੇ, ਸੀਲ ਕਰਾਵਾਂਗੇ, ਮੀਡੀਆ 'ਚ ਖਬਰਾਂ ਦੇਵਾਂਗੇ, ਜਦ ਕਿ ਉਧਰਲੀ ਲੁੱਟ ਖਸੁੱਟ ਆ ਉਹਨੂੰ ਬੰਦ ਕਰਾਵਾਂਗੇ। ਉਹ ਗਰੀਬ ਪਰਿਵਾਰਾਂ ਨੂੰ ਦੋਵੇਂ ਹੱਥੀਂ ਲੁੱਟ ਰਿਹਾ ਵਾ। ਤੇ ਡੱਲੇ ਰਾਜਪੂਤਾ ਹਸਪੀਟਲ ਆ, ਸੋਨੂ ਡਾਕਟਰ ਦਾ ਨਾਮ ਆ।
ਪਿੰਡ ਅਲੀਵਾਲ ਕੋਟਲੀ ਹੈ, ਪਿੰਡ ਡੱਲਾ ਰਾਜਪੂਤਾ, ਜਿੱਥੇ ਆਪਣਾ ਹਸਪੀਟਲ ਹੈ, ਸ਼ਾਈਨ ਹਸਪੀਟਲ।
ਇੱਕ ਜਸਪ੍ਰੀਤ ਪਿੰਡ ਅਲੀਵਾਲ ਤੋਂ, ਉਹਨਾਂ ਨੇ ਐਲੀਗੇਸ਼ਨ ਲਾਏ ਨੇ ਤੁਹਾਡੇ ਉੱਤੇ ਕਿ ਉਹਨਾਂ ਦੇ ਦੋ ਬੱਚਿਆਂ ਦਾ ਜਨਮ ਤੁਹਾਡੇ ਹਸਪੀਟਲ 'ਚ ਹੋਇਆ ਸੀ। ਇੱਕ ਦਾ ਸਰਟੀਫਿਕੇਟ ਤੁਸੀਂ ਉਹਨਾਂ ਕੋਲ ਪੈਸੇ ਲੈ ਕੇ ਦੇ ਦਿੱਤਾ ਸੀ ਤੇ ਦੂਜੇ ਦਾ ਤੁਸੀਂ ਟੋਟਲ 25,000 ਰੁਪਏ ਕੀਤਾ ਸੀ ਸਰਟੀਫਿਕੇਟ ਦਾ, ਜਿਹਦੇ 'ਚੋਂ 8,000 ਰੁਪਏ ਤੁਹਾਨੂੰ ਦੇ ਚੁੱਕੇ ਨੇ ਤੇ ਬਾਕੀ ਸਰਟੀਫਿਕੇਟ ਮਿਲਣ ਤੇ ਦੇਣਾ ਸੀ। ਉਹਨਾਂ ਦਾ ਐਲੀਗੇਸ਼ਨ ਹੈ ਕਿ ਸਰਟੀਫਿਕੇਟ ਨਹੀਂ ਦਿੱਤਾ ਜਾ ਰਿਹਾ, ਤੁਹਾਡੇ ਕੋਲ ਪੈਸੇ ਦੀ ਮੰਗ ਕੀਤੀ ਜਾ ਰਹੀ ਲਗਾਤਾਰ।
ਦੇਖੋ ਸਰ, ਜਿਹੜੀ ਗੱਲ ਸਭ ਤੋਂ ਵੱਡੀ ਗੱਲ ਵੀ ਮੈਂ ਗੱਲ ਕਰਦਾ, ਜਿਹੜਾ ਐਲੀਗੇਸ਼ਨ ਲਾਇਆ ਕਿ ਪੈਸੇ ਲੈਣ ਦਾ, ਉਹ ਇੱਕ ਸਰਾਸਰ ਬੇਬੁਨਿਆਦ ਆ, ਉਹਦਾ ਕੋਈ ਮਾਇਨੇ ਚੀਜ਼ ਨਹੀਂ ਹੈਗੀ।
ਰਹੀ ਗੱਲ ਸਰਟੀਫਿਕੇਟ ਦੀ ਗੱਲ, ਸਰ ਸਰਟੀਫਿਕੇਟ ਵੇਖੋ ਉਹਨਾਂ 2017 ਦਾ ਉਹਨਾਂ ਦੀ ਬੱਚੇ ਦੀ ਬਰਥ ਸੀਗੀ। ਉਹਨਾਂ ਨੇ ਜੀ ਵੇਖੋ ਸਾਡੇ ਲੋਕਲ ਡਿਸਪੈਂਸਰੀ ਉੱਥੋਂ ਜਾ ਕੇ ਉਹਨਾਂ ਸਰਟੀਫਿਕੇਟ ਰਿਸੀਵ ਕਰਨਾ ਹੈਗਾ। ਵੇਖੋ ਉਹਨਾਂ ਕਹੇ ਕਰਕੇ ਆਪਣਾ ਸਰਟੀਫਿਕੇਟ ਰਿਸੀਵ ਨਹੀਂ ਕੀਤਾ, ਹੁਣ ਉਹਨਾਂ ਨੂੰ ਇਸ ਟਾਈਮ ਸਰਟੀਫਿਕੇਟ ਦੀ ਲੋੜ ਪਈ ਆ। ਹੁਣ ਵੇਖੋ ਸਾਡੇ ਤੇ ਐਲੀਗੇਸ਼ਨ ਲਾਉਂਦੇ ਪਏ ਵੀ ਸਰਟੀਫਿਕੇਟ ਤੁਸੀਂ ਆਪ ਦਿਓ।
ਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਨਾ ਵੀ ਅਸੀਂ ਬਾਰ-ਬਾਰ ਮੰਗਣ ਤੇ ਵੀ ਜਦੋਂ ਦਾ ਜਨਮ ਹੋਇਆ ਉਦੋਂ ਦੇ ਅਸੀਂ ਜਾਣਦੇ ਹਾਂ, ਤੇ ਇਹਨਾਂ ਦਾ ਇਹੋ ਕਹਿਣਾ ਵੀ ਪੈਸੇ
ਵੇਖੋ ਸਰ, ਵੇਖੋ ਇਹ ਜਿਹੜਾ ਡਿਸਪੈਂਸਰੀ ਰਿਕਾਰਡ ਇੱਕ ਸਾਲ ਤੱਕ ਵੈਲਿਡ ਰਹਿੰਦਾ ਉਹਨਾਂ ਦੇ ਡਿਸਪੈਂਸਰੀ ਦੇ ਵਿੱਚ, ਠੀਕ ਹੈ। ਹੁਣ ਵੇਖੋ ਇਹ ਘੱਟ ਤੋਂ ਘੱਟ 5-7 ਸਾਲਾਂ ਬਾਅਦ ਸਰਟੀਫਿਕੇਟ ਡਿਮਾਂਡ ਕਰਨ ਮੇਰੇ ਕੋਲ ਆ ਕੇ, ਫਿਰ ਇਹ ਇਸ ਤਰ੍ਹਾਂ ਕਹਿੰਦੇ ਕਿ ਸਰਟੀਫਿਕੇਟ ਮੈਂ ਖੁਦ ਦੇਵਾਂ। ਵੇਖੋ ਜਿਹੜਾ ਇੱਕ ਲੀਗਲ ਪ੍ਰੋਸੈਸ ਹੈ, ਇੱਕ ਕਾਨੂੰਨੀ ਤੌਰ ਤੇ ਵਾ ਵੀ ਵੇਖੋ ਇਹ ਕੋਈ ਸਰਟੀਫਿਕੇਟ ਕੋਈ ਮੇਰਾ ਮਾਲਕੀ ਤੇ ਨਹੀਂ ਵੀ ਮੈਂ ਲਿਖ ਕੇ ਦੇ ਦੇਣਾ ਵੀ ਸਰਟੀਫਿਕੇਟ ਆ ਲਓ। ਵੇਖੋ ਇਹ ਸਰਕਾਰੀ ਸਰਟੀਫਿਕੇਟ ਦਾ ਇਸ਼ੂ ਹੁੰਦਾ ਵਾ। ਇਹ ਵੇਖੋ ਸਾਡੇ ਲੋਕਲ ਇੰਸਟੀਚਿਊਟ ਜਿਹੜਾ ਲੋਕਲ ਡਿਸਪੈਂਸਰੀ ਜਿਹੜੀ ਹੈਗੀ ਹੈ ਉੱਥੇ ਸਰਟੀਫਿਕੇਟ ਇਸ਼ੂ ਹੋਣਾ ਹੈ। ਵੇਖੋ ਕਈ ਕਾਰਨ ਵੇਖੋ ਨਾ ਕਈ ਨਹੀਂ ਸਰਟੀਫਿਕੇਟ ਇਹਨਾਂ ਰਿਸੀਵ ਕੀਤਾ, ਇਹ ਇਹਨਾਂ ਦੀ ਗਲਤੀ ਆ।
ਪਰ ਇਹ ਵੀ ਅੱਜ ਚੀਜ਼ਾਂ ਉਹਨਾਂ ਨੂੰ ਦੱਸਣ ਦੇ ਜੇ ਇਹ ਅੱਜ ਤੋਂ ਤੁਸੀਂ 7 ਸਾਲ ਪਹਿਲਾਂ ਵੀ ਦੱਸ ਸਕਦੇ ਡਿਸਪੈਂਸਰੀ ਚੋਂ
ਹੁਣ ਵੇਖੋ ਸਰ ਵੇਖੋ ਨੀਅਰ ਅਬਾਊਟ ਕੋਈ 4-5 ਸਾਲ ਬਾਅਦ ਇਹਨਾਂ ਕੋਈ ਪੈਰਵਾਈ ਨਹੀਂ ਕੀਤੀ ਸਰਟੀਫਿਕੇਟ ਆਪਣੇ ਦੀ। ਉਸ ਤੋਂ ਬਾਅਦ ਜਦੋਂ ਇਹਨਾਂ ਪੁੱਛਿਆ ਜਦੋਂ ਵੇਖੋ ਨਾ ਮੇਰੇ ਇਹੀ ਗੱਲ ਹੀ ਵੀ ਕੁਛ ਦਿਨ ਪਹਿਲੇ ਵੀ ਮੇਰੇ ਕੋਲ ਗਏ, ਇਹਦੀ ਦਾਦੀ ਵੀ ਆਈ, ਦਾ ਫਾਦਰ ਸਾਹਿਬ ਵੀ ਆਏ ਗੇ। ਮੈਂ ਉਹਨਾਂ ਨੂੰ ਇਹ ਗੱਲ ਕੀਤੀ ਤੁਹਾਡਾ ਨਿਕਲਣਾ ਵਾ ਸੇਵਾ ਕੇਂਦਰੋਂ। ਵੇਖੋ ਜੋ ਸਾਡਾ ਪ੍ਰੋਸੈਸ ਆਪਾਂ ਲਿਖ ਕੇ ਦੇ ਦਾਂਗੇ ਵੀ ਸਾਡਾ ਬਰਥ ਡੇਟ ਆਫ ਬਰਥ ਜੋ ਕਿ ਆਪਾਂ ਇਸ ਚੀਜ਼ ਲਈ ਵੀ ਆ ਗਏ ਵੀ ਆਪਾਂ ਤੁਹਾਨੂੰ ਜੋ ਸਾਡਾ ਸਾਡੇ ਵੱਲੋਂ ਬਣਦਾ ਆਪਾਂ ਕਰਕੇ ਦੇਵਾਂਗੇ ਇਹਨਾਂ ਨੂੰ।
ਜਸਪ੍ਰੀਤ ਗੱਲ ਕੀਤੀ ਕਿ ਲਗਾਤਾਰ ਪੈਸੇ ਦੀ ਹੀ ਮੰਗ ਕੀਤੀ ਜਾ ਰਹੀ ਹੈ ਕਿ ਪੈਸੇ ਮਿਲਣਗੇ ਤੇ ਫਿਰ ਸਰਟੀਫਿਕੇਟ ਮਿਲੇਗਾ।
ਨਹੀਂ ਸਰ, ਬਿਲਕੁਲ ਇਹ ਕਿ ਬੇਬੁਨਿਆਦ ਇੱਕ ਝੂਠਾ ਇਲਜ਼ਾਮ ਆ ਤੇ ਜਿਹਦੇ ਕੋਈ ਤੱਥ ਨਹੀਂ ਹੈਗਾ ਸਰ। ਸਰ ਵੇਖੋ ਜੇ ਪੈਸੇ ਆ, ਵੇਖੋ ਜੇ ਮੈਂ ਤੁਹਾਨੂੰ ਇੱਕ ਰਿਕਵੈਸਟ ਕਰਦਾ, ਵੇਖੋ ਜੇ ਸਰਟੀਫਿਕੇਟ ਮੈਂ ਖੁਦ ਆਪਣੇ ਹੱਥੀਂ ਲਿਖ ਕੇ ਦੇਣਾ ਹੁੰਦਾ, ਪੈਸੇ ਦੀ ਡਿਮਾਂਡ ਮੈਂ ਫਿਰ ਕਰਾਂ ਕਿ ਮੈਂ ਪੈਸੇ ਡਿਮਾਂਡ ਕਰਦਾ ਯਾਰ ਮੈਨੂੰ ਸਰਟੀਫਿਕੇਟ ਤਾਂ ਦੇਣਾ। ਵੇਖੋ ਇਹ ਸਰਟੀਫਿਕੇਟ ਸਰਕਾਰੀ ਬਣ ਕੇ ਆਉਣਾ ਵਾ, ਉਹਨਾਂ ਨੇ ਦੇਣਾ ਵਾ। ਤੇ ਸਰ ਮੇਰਾ ਵਿੱਚ ਪੈਸੇ ਦਾ ਵਿੱਚ ਲੈਣ ਦੇਣ ਕੋਈ ਨਹੀਂ ਚਾਹੀਦਾ।
ਉਹਨਾਂ ਦਾ ਇਹ ਵੀ ਕਹਿਣਾ ਆ ਵੀ ਜਦੋਂ ਪਹਿਲਾਂ ਸਾਡੀ ਵੱਡੀ ਗੁੜੀਆ ਹੋਈ ਆ ਉਹਦਾ ਸਰਟੀਫਿਕੇਟ ਵੀ ਜਿਹੜਾ ਵੀ 14,000 ਰੁਪਏ ਚ ਲੈ ਕੇ ਤੇ ਫਿਰ ਜਿਹੜਾ ਵੀ ਸਾਨੂੰ ਹਸਪੀਟਲੋਂ ਹੀ ਜਿਹੜਾ ਵੀ ਮਿਲਿਆ ਸੀ, ਉਹ ਵੀ ਤੁਸੀਂ ਦਿੱਤਾ ਸੀ ਉਹਨੂੰ?
ਬਿਲਕੁਲ ਸਰ। ਨਹੀਂ ਸਰ, ਇਹ ਵੇਖੋ ਇਹ ਸਰਟੀਫਿਕੇਟ ਜਿਹੜਾ ਤੁਹਾਨੂੰ ਸੀ ਨਾ ਗੱਲ, ਇਹ ਵਾ 2015 ਸਰਟੀਫਿਕੇਟ ਪਏ ਵੱਡੇ ਬੱਚੇ ਦਾ ਪਹਿਲੇ ਦਾ ਇਹਦਾ, ਠੀਕ ਹੈ। ਉਦੋਂ ਸਰ ਸਰਕਾਰ ਨੇ ਵੇਖੋ ਸਾਡੇ ਸੈਂਟਰ ਨੂੰ ਇਸ਼ੂ ਸਰਟੀਫਿਕੇਟ ਹੁੰਦੇ 2015-16 ਤੋਂ ਬਾਅਦ ਮੁੜ ਕੇ ਡਿਸਪੈਂਸਰੀ ਨੇ ਖੁਦ ਡਿਮਾਂਡ ਕੀਤੀ ਕਿ ਆਪਾਂ ਵੇਖੋ ਸਰਟੀਫਿਕੇਟ ਆਪਾਂ ਉਹਨੂੰ ਇਸ਼ੂ ਕਰਨਾ ਜਿਹੜਾ ਸਾਡੇ ਸਾਈਨ ਕਰਕੇ ਜਾਏਗਾ, ਪੇਸ਼ੈਂਟ ਸਾਡੇ ਕੋਲ ਖੁਦ ਗਾਵੇ। ਇਹਦਾ ਬੱਚੇ ਦਾ ਬਰਥ ਵੇਖੋ 2017 ਦਾ, 2017 ਸਰ। ਵੇਖੋ ਉਦੋਂ ਡਿਸਪੈਂਸਰੀ 'ਚ ਸਰਟੀਫਿਕੇਟ ਇਹਨਾਂ ਰਿਸੀਵ ਕਰਨਾ ਹੈਗਾ, ਕਿਸੇ ਕਾਰਨ ਕਰਕੇ ਰਿਸੀਵ ਨਹੀਂ। ਵੇਖੋ ਆਏ ਕਿ ਸਰ ਇਹ ਕਾ ਇਹਨਾਂ ਦਾ ਬਰਥ ਹੋਈ ਆ 23/9/2017 ਨੂੰ। ਉਹ ਤੋਂ ਬਾਅਦ ਸਰ ਸੇਮ ਪਿੰਡ ਸਰ ਮੇਰੇ ਕੋਲ ਲਿਸਟ ਹੈਗੀ ਆ, ਵੇਖੋ 28/9/2017 ਦੀ। ਸਰ ਉਹਨਾਂ ਨੇ ਪੇਸ਼ੈਂਟ ਨੇ ਰਿਸੀਵ ਉੱਥੋਂ ਡਿਸਪੈਂਸਰੀ ਕੀਤਾ, ਸਿਰਫ 5 ਦਿਨ ਦਾ ਵਕਫਾ ਵਾ। ਉਹ ਪੇਸ਼ੈਂਟ ਸਰਟੀਫਿਕੇਟ ਆਪਣਾ ਲੈ ਕੇ ਹੋਏ ਸਰ, ਇਹਨਾਂ ਸਰਟੀਫਿਕੇਟ ਆਪਾਂ ਕਿਉਂ ਨਹੀਂ ਰਿਸੀਵ ਕੀਤਾ? ਇਹ ਤੇ ਵੇਖੋ ਇਹਨਾਂ ਨੂੰ ਪਤਾ ਵੀ ਸਰਟੀਫਿਕੇਟ ਕਿਉਂ ਨਹੀਂ ਲਿਆ ਇਹਨਾਂ ਨੇ।
ਪਰ ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਬਾਰ-ਬਾਰ ਜਿਹੜਾ ਵੀ ਹਸਪੀਟਲ ਦੇ ਵਿੱਚ ਪਹੁੰਚੇ ਹਾਂ ਤੇ ਸਾਨੂੰ ਜਿਹੜਾ ਵੀ ਸਾਨੂੰ ਕੋਈ ਇਹ ਚੀਜ਼ ਦੇ ਬਾਰੇ ਨਹੀਂ ਦੱਸਿਆ ਗਿਆ।
ਸਰ ਇਹ ਵੇਖੋ ਇਹ ਨਹੀਂ ਸਰ, ਬਿਲਕੁਲ ਵੇਖੋ ਇਹ ਬੇਬੁਨਿਆਦ ਚੀਜ਼ਾਂ। ਵੇਖੋ ਸਰ ਉਹ ਜਿਹੜੇ ਬੰਦੇ ਨੇ ਤੁਹਾਨੂੰ ਕੀਤਾ ਉਹਨੂੰ ਪੁੱਛੋ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਪਤਾ ਸਾਡਾ ਸਰਟੀਫਿਕੇਟ ਸੇਵਾ ਕੇਂਦਰੋਂ ਨਿਕਲਣਾ ਹੈ। ਮੈਂ ਤਾਂ ਵੇਖੋ ਆਪਣਾ ਪੱਕ ਕਰਕੇ ਮੈਂ ਕਿਹਾ ਵੇਖੋ ਜੋ ਕਿ ਸਹੀ ਰਾਏ ਇਹਨਾਂ ਦੀ ਵੀ ਵੇਖੋ ਹਰ ਇੱਕ ਕਿਸੇ ਪੇਸ਼ੈਂਟ ਕਿਸੇ ਵੇਲੇ ਹੁੰਦਾ ਪੇਸ਼ੈਂਟ ਸਰਟੀਫਿਕੇਟ ਗਵਾ ਜਾਂਦਾ ਵਾ, ਕਿਸੇ ਵੇਲੇ ਖਰਾਬ ਹੋ ਜਾਂਦਾ ਵਾ, ਉਹਦਾ ਦੁਬਾਰੇ ਆਪਾਂ ਲੈ ਕੇ ਅਪਲਾਈ ਕਰਕੇ ਦੁਬਾਰੇ ਆਪਾਂ ਸੇਵਾ ਕੇਂਦਰੋਂ ਅਪਲਾਈ ਕਰ ਸਕਦੇ ਹਾਂ।
ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਨੇ ਹਸਪੀਟਲ ਨੂੰ ਜਾਰੀ ਕੀਤੀਆਂ ਗਈਆਂ ਕਿ ਤੁਸੀਂ ਇੱਥੇ ਡਿਲੀਵਰੀ ਦਾ ਪ੍ਰੋਸੈਸ ਚਲਾ ਸਕਦੇ?
ਬਿਲਕੁਲ ਸਰ, ਨੋਰਮਲ ਡਿਲੀਵਰੀ ਦਾ ਪ੍ਰੋਸੈਸ ਸਾਡਾ ਹੈਗਾ ਵਾ।
ਸਿਜ਼ੇਰੀਅਨ ਦਾ?
ਸਿਜ਼ੇਰੀਅਨ ਸਰ ਵੇਖੋ ਸਾਡੇ ਡਾਕਟਰ ਆਉਂਦੇ, ਉਹ ਕਰਕੇ ਸਿਜ਼ੇਰੀਅਨ ਕਰਦੇ ਨੇ।
ਕਿੱਥੋਂ ਆਉਂਦੇ ਆ ਜੀ ਡਾਕਟਰ?
ਸਰ ਇਹ ਨਾਲ ਡਾਕਟਰ ਪਠਾਨੀਆ।
ਠੀਕ।
ਆਪ ਕੋਈ ਕਰਦੇ ਡਿਲੀਵਰੀ?
ਸਰ, ਮੈਡਮ ANM ਨੇ ਸਰ, ਮੈਡਮ ਨਾਲ ਡਿਲੀਵਰੀ ਕਰਦੇ ਨੇ।
ਤੁਸੀਂ ਆਪ?
ਸਰ, ਮੈਂ ਵੀ ਸਰ ਨਾਲ ਹੈ ਪਤਾ ਸਰ, ਉਹਦਾ ਨਾਲ ਕੰਮ ਕਰਨਾ ਹੁੰਦਾ ਨਾਲ।
ਠੀਕ ਹੈ ਸਰ।